ਦੋਸਤੋ, ਸਤਿ ਸ੍ਰੀ ਅਕਾਲ। ਸਵੇਰੇ ਅੱਜ ਥੋੜ੍ਹੇ ਲੇਟ ਹੋ ਗਏ, ਆਪਾਂ ਪੱਠੇ ਪਾਤੇ ਡੰਗਰਾਂ ਨੂੰ ਤੇ ਪਹੁੰਚ ਗਏ ਫਾਰਮ 'ਚ। ਤੇ ਉਦੋਂ ਮਗਰੋਂ ਆਪਾਂ ਆਪਣੀ ਦੁਕਾਨ ਖੋਲ੍ਹਾਂਗੇ। ਆਪਣੇ ਥੱਲੇ ਡੈਰੀ ਆਪਣੀ ਬਣਾਈ ਹੋਈ ਹੈ, ਜਿੱਥੇ ਆਪਾਂ ਦੁੱਧ ਵੇਚਦੇ ਹਾਂ। ਬਾਕੀ ਆਪਣੀ ਦੁਕਾਨ 'ਚ ਵਧੀਆ ਚੱਲੀ ਜਾਂਦਾ ਆਪਣਾ ਸਿਸਟਮ। ਉਦੋਂ ਮਗਰੋਂ ਆਪਾਂ ਥੋੜ੍ਹੀ ਜਿਹੀ ਕਰਾਂਗੇ ਐਕਸਰਸਾਈਜ਼, ਮਾਰਨਿੰਗ ਟਾਈਮ ਮੈਂ ਲਾ ਲੈਂਦਾ ਹੁੰਦਾ, ਅਤੇ ਨਾਲੇ ਕਰਾਂਗੇ ਬੁਲਟ ਸਾਫ਼, ਕਿਉਂਕਿ ਅਰਫ ਨੂੰ ਸਕੂਲ ਛੱਡਣ ਦਾ ਟਾਈਮ ਹੋ ਜਾਣਾ ਅਤੇ ਉਹਨੂੰ ਵੀ ਛੱਡਣਾ। ਅਤੇ ਜਨਾਬ ਹੁਣੀ ਹੋ ਕੇ ਤਿਆਰ ਆ ਗਏ ਥੱਲੇ, ਇਹਨੂੰ ਹੁਣ ਛੱਡਾਂਗੇ ਆਪਾਂ ਸਕੂਲ। ਨਾਲੇ ਆਉਂਦਿਆਂ ਜਿਹੜੇ ਛੋਟੇ ਮੋਟੇ ਕੰਮ ਤੇ ਪੱਠਿਆਂ ਵਾਲਾ ਗੇੜਾ ਵੀ ਮਾਰਨਾ, ਜੇ ਲੱਗਿਆ ਟਾਈਮ ਤਾਂ ਉੱਧਰ ਕੱਢ ਕੇ ਆਵਾਂਗੇ। ਤਾਂ ਹੁਣ ਸਰਦਾਰ ਸਾਹਿਬ ਬੈਠਣਗੇ ਮੋਟਰ 'ਤੇ, ਪਾਪਾ ਛੱਡ ਕੇ ਆ ਮੈਨੂੰ ਸਕੂਲ। ਵਧੀਆ ਇੱਦਾਂ ਹੀ ਟਾਈਮ ਪਾਸ ਹੁੰਦਾ। ਅਤੇ ਆ ਕੇ ਫਿਰ ਆਪਾਂ ਆਪਣੇ ਕੁੱਤਿਆਂ ਵਾਸਤੇ ਚੌਲ ਅਤੇ ਚਿਕਨ ਬਣਾਇਆ, ਕਿਉਂਕਿ ਆਪਾਂ ਇਹਨਾਂ ਨੂੰ ਪਾਉਂਦੇ ਹਾਂ ਸਿਆਲ ਦੇ ਵਿੱਚ ਚਿਕਨ। ਮੇਰੇ ਕੋਲ ਜਿਹੜੇ ਆਪਣੇ ਸਟੱਡ ਰੱਖੇ ਹੋਏ ਨੇ ਮੇਲ, ਉਹਨਾਂ ਵਾਸਤੇ ਜ਼ਰੂਰੀ ਹੈ ਇਹ, ਨਾਲੇ ਸਕਿੰਨ ਠੀਕ ਰਹਿੰਦੀ ਹੈ। ਫਿਰ ਆਪਣੇ ਚਲੇ ਗਏ ਆਪਾਂ ਕਬੂਤਰਾਂ ਵਾਲੇ ਅੱਡੇ 'ਤੇ, ਅਤੇ ਨਾਲੇ ਚੂਚੇ ਕੱਢੇ ਸੀ ਕਬੂਤਰਾਂ ਦੇ ਆਂਡਿਆਂ ਥੱਲੇ ਧਰ ਕੇ ਆਪਾਂ, ਉਹ ਦੇਖ ਰਿਹਾ ਸੀ, ਵਧੀਆ ਬਣ ਗਏ ਉਹ। ਕਬੂਤਰਾਂ ਤੋਂ ਆਪਾਂ ਬੱਚੇ ਕਢਾ ਲਏ ਕੁੱਕੜੀ ਦੇ, ਦੇਖ ਲਓ, ਸਭ ਪਰਮਾਤਮਾ ਦੇ ਹੱਥ ਵੱਸ। ਫਿਰ ਗਏ ਆਪਾਂ ਪੱਠਿਆਂ 'ਤੇ, ਕਿਉਂਕਿ ਪੈਲੀ 'ਚ ਜਾ ਕੇ ਯਾਰ ਬੜਾ ਆਨੰਦ ਆਉਂਦਾ, ਸਵਾਦ ਆਉਂਦਾ ਦੇਖ ਕੇ ਆਪਣੀ ਫਸਲ ਨੂੰ, ਜਿਹੜੀ ਚੀਜ਼ ਹੱਥੀਂ ਲਾਈ ਹੁੰਦੀ ਹੈ। ਇਹ ਮੈਂ ਅਤੇ ਅਰਫ ਨੇ ਲਾਇਆ ਸੀ ਲਸਣ, ਅਤੇ ਲਸਣ ਹੋ ਗਿਆ, ਇਹਨੂੰ ਥੋੜ੍ਹੀ ਜਿਹੀ ਗੋਡੀ ਕਰਨ ਵਾਲੀ ਹੈ ਅਤੇ ਪਾਣੀ ਲਾਉਣ ਵਾਲਾ, ਬਸ ਲਾਉਂਦੇ ਹਾਂ ਇੱਕ ਅੱਧੇ ਦਿਨ 'ਚ। ਉਹ ਗੰਦ ਜਿਹਾ ਉੱਗ ਜਾਂਦਾ ਇਹਦੇ ਵਿੱਚ, ਇੱਕ ਇੱਕ ਦਾਣਾ ਉੱਗ ਗਿਆ। ਆਹ ਸਾਰਾ ਅਗਲੇ ਪਾਸੇ ਅਰਫ ਨੇ ਲਾਇਆ, ਪਿੱਛੇ ਮੈਂ ਲਾਇਆ। ਇੱਧਰ ਦੇਖਦੇ ਹਾਂ ਆਪਣੀ ਸਬਜ਼ੀ। ਵੈਸੇ ਤਾਂ ਸਾਗ ਵਾਲੀਆਂ ਛੱਡਦੀਆਂ ਨਹੀਂ, ਪਰ ਉਹਨਾਂ ਨੇ ਵੀ ਖਾਣਾ, ਆਪਾਂ ਕਦੇ ਕਿਸੇ ਨੂੰ ਡੱਕਿਆ ਨਹੀਂ। ਆਪਣੀ ਪਾਲਕ ਅਤੇ ਧਨੀਆ, ਗਾਜਰਾਂ, ਉਹ ਆਪ ਹੀ ਵੈਸੇ ਛੱਡ ਜਾਂਦੀਆਂ, ਉਹ ਸਾਗ ਸਾਗ ਤੋੜਦੀਆਂ, ਉਹ ਪਾਲਕ ਜਾਂ ਸਬਜ਼ੀ ਨੂੰ ਨਹੀਂ ਹੱਥ ਪਾਉਂਦੀਆਂ, ਉਹਨੂੰ ਪਤਾ ਵੀ ਅਗਲੇ ਨੇ ਆਪਣੇ ਵਾਸਤੇ ਲਾਈ ਹੈ। ਚਲੋ ਉਹਨਾਂ ਦਾ ਵੀ ਭਾਈ ਇੱਥੋਂ ਹੀ ਚੱਲਣਾ ਸਿਸਟਮ, ਆਪਾਂ ਨਹੀਂ ਡੱਕਦੇ ਹੁੰਦੇ ਕਿਸੇ ਨੂੰ। ਜਿਹੜੀ ਚੀਜ਼ ਖਾਣ ਵਾਸਤੇ ਹੈ ਲੈ ਜਾਓ, ਕੋਈ ਦਿੱਕਤ ਨਹੀਂ। ਉਦੋਂ ਬਾਅਦ ਦੁਪਹਿਰ ਦਾ ਟਾਈਮ ਹੋਇਆ ਸੀ, ਡੰਗਰ ਐਂ ਧੁੱਪੇ ਬੈਠੇ ਨੇ ਆਪਣੇ। ਉਹ ਸਾਹੀਵਾਲ ਵਾਲੇ ਆਪਣੇ ਡੰਗਰ ਨੇ। ਮੈਨੂੰ ਸਾਹੀਵਾਲ ਦਾ ਦੁੱਧ ਵੀ ਬਹੁਤ ਵਧੀਆ ਲੱਗਦਾ, ਇਹਨਾਂ ਦੀ ਫੈਟ ਵੀ ਬਹੁਤ ਹੈ। ਅਤੇ ਘਰ ਦੇ ਕੰਮ 'ਚ ਵੀ ਹੱਥ ਵਟਾ ਲਈਦਾ। ਅੱਜ ਕੱਢਾਂਗੇ ਆਪਾਂ ਮਟਰ। ਮੈਂ ਕਿਹਾ ਲਓ ਜੀ ਕੋਈ ਗੱਲ ਨਹੀਂ, ਚਾਹ ਬਣਾ ਦਿਓ, ਮਟਰ ਆਪਾਂ ਕੱਢ ਦਾਂਗੇ। ਨਾਲੇ ਪੀਤੀ ਚਾਹ ਅਤੇ ਨਾਲੇ ਕੱਢੇ ਮਟਰ। ਘਰ ਦਾ ਕੰਮ ਕਰਾਉਣਾ ਜ਼ਰੂਰੀ ਹੈ ਭਰਾਵਾ, ਨਿੱਕੇ ਨਿੱਕੇ ਕੰਮਾਂ 'ਚ ਵੀ ਖੁਸ਼ੀਆਂ ਨੇ, ਹੋਰ ਖੁਸ਼ੀਆਂ ਮੁੱਲ ਥੋੜ੍ਹਾ ਵਿਕਦੀਆਂ ਨੇ ਜਿਹੜੀਆਂ ਆਪਾਂ ਲੈ ਆਵਾਂਗੇ। ਪੈਸਾ ਤਾਂ ਹਰ ਪਾਸਿਓਂ ਆ ਜਾਂਦਾ, ਪਰ ਖੁਸ਼ੀ ਨਹੀਂ ਮਿਲਦੀ। ਅਤੇ ਫਿਰ ਨਾਲ ਹੀ ਡੰਗਰਾਂ ਦੇ ਪੱਠਿਆਂ ਦਾ ਟਾਈਮ ਹੋ ਗਿਆ। 15 ਮਿੰਟਾਂ 'ਚ ਆਪਾਂ ਚਾਰ ਪੱਟ ਕੇ ਸਾਰੇ ਡੰਗਰਾਂ ਨੂੰ ਪੱਠੇ ਪਾ ਦਿੰਦੇ ਹਾਂ। ਇਹ ਵੀ ਖੁਸ਼ ਅਤੇ ਆਪਾਂ ਵੀ ਖੁਸ਼। ਇਹ ਆਪਣਾ ਚਾਰ ਹੈ, ਪੱਠੇ ਉਹਨੂੰ ਇੱਕ ਅੱਧੇ ਦਿਨ 'ਚ ਲਾਵਾਂਗੇ ਹੱਥ ਪੱਠਿਆਂ ਨੂੰ। ਅਤੇ ਸਰਦਾਰ ਸਾਹਿਬ ਟਿਊਸ਼ਨ ਤੋਂ ਆ ਚੁੱਕੇ ਨੇ, ਸਿੱਧਾ ਦੁਕਾਨ ਵਿੱਚੋਂ ਹੀ ਆ ਜਾਂਦਾ ਇਹ। ਅਤੇ ਇਹਦੇ ਬੈਗ 'ਚ ਦੇਖੋ ਟਿਊਸ਼ਨ 'ਤੇ ਕੀ ਲੈ ਕੇ ਜਾਂਦਾ, ਗੱਡੀ, ਆਹ ਟਰੈਕਟਰ।
ਵੀ ਇਹ ਲੈ ਕੇ ਜਾਣਾ ਹੀ ਜਾਣਾ, ਨਾਲੇ ਪੜ੍ਹ ਆਉਂਦਾ, ਨਾਲੇ ਖੇਡ ਆਉਂਦਾ। ਅਤੇ ਡੰਗਰ ਹੁਣ ਕਰ ਰਹੇ ਨੇ ਆਰਾਮ ਆਪਣੇ, ਤੇ ਅੰਦਰ ਕਰਤੇ ਕੋਈ ਠੰਡ ਹੋ ਗਈ, ਕੱਲ੍ਹ ਨੂੰ ਲਾਵਾਂਗੇ ਪੱਲੀਆਂ। ਮੈਨੂੰ ਵਧੀਆ ਲੱਗਦਾ ਸਾਰੇ ਦਿਨ ਦੀ ਤੁਹਾਨੂੰ ਰੂਟੀਨ ਦੱਸਣਾ, ਅਤੇ ਤੁਸੀਂ ਵੀ ਦੱਸਿਆ ਕਰੋ ਭਾਈ, ਕੰਮ ਜ਼ਰੂਰੀ ਹੈ ਮੇਰਾ ਵੀਰ।